ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ, ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਹੈ ਨਾਨਕ, ਧਾਰਿ ਕੈ ਮੂਰਤ ਹੈ ਜਗ ਆਇਓ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਮੁਖ ਉਚਰੈ ਸ਼ਾਸਤਰ ਕਟ, ਪਿੰਗ ਗਿਰਨ ਚੜ ਜਾਈ। ਅੰਧ ਲਖੈ ਬਦ ਰੋਸ ਨੈ, ਜੋ ਆਕਾ ਕਿਰਪਾ ਕਰਾਈ। ਸ੍ਰੀ ਨਾਨਕ ਪਰਸ਼ੋਤਮ ਪਰਮ ਪਦਾਰਥ ਨਾਥ। ਜੁਗਲ ਚਰਨ ਮਮ ਬੰਦਨਾ, ਤਰ ਪਰ ਤਰ ਕਰ ਮਾਥ। ਸ੍ਰੀ ਨਾਨਕ ਸੁਖ ਸਿੰਧ ਕੋ, ਹਾਥ ਜੋਰ ਪਰਨਾਮ। ਜਿਸ ਕਰ ਨਾਮ ਤੇ ਵਡਿਆਗੀ, ਪਾਂਬੈ ਗਤ ਵਿਸਰਾਮ। ਏਕ ਓੰਕਾਰਾ ਸਤਿਗੁਰੂ, ਤੈ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਬਿਨਾਸਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਓ ਸਤਿਗੁਰਾਂ ਦੀ ਹਜ਼ੂਰੀ ਵਿੱਚ ਆ ਕੇ ਹਾਜ਼ਰੀ ਲਵਾਓ, ਕਰੋ ਆਪਣੇ ਜੀਵਨ ਨੂੰ ਸਫਲ। ਗੁਰੂ ਮਹਾਰਾਜ ਦੀ ਰਚਨਾ ਕੀਤੀ ਗੁਰਬਾਣੀ ਦੇ ਉਪਦੇਸ਼ ਅਨੁਸਾਰ ਉਸ ਵਾਹਿਗੁਰੂ ਦਾ ਸਿਮਰਨ ਕਰੀਏ ਜੋ ਸਿਰਜਣਾ ਕਰਨ ਵਾਲਾ ਹੈ, ਸਰਬ ਕਲਾ ਸਮਰੱਥ, ਸਦਾ ਹੀ ਨਵੇਂ ਰਹਿਣ ਵਾਲੇ, ਆਨੰਦ ਦੇ ਮੋਲ, ਪ੍ਰਤੱਖ ਮੁਕਤੀ ਦੇ ਦਾਤੇ, ਭਗਤ ਬਛਲ ਕਿਰਪਾ ਨਿਧਾਨ, ਪਤਿਤ ਪਾਵਨ ਪਾਪੀਆਂ ਨੂੰ ਤਾਰਨ ਵਾਲੇ, ਚਾਰ ਪਦਾਰਥਾਂ ਦੇ ਦਾਤ ਦੇਣ ਵਾਲੇ, ਉਦਾਰਤਾ ਦੇ ਸਰੂਪ, ਵੱਡੇ ਪਰਉਪਕਾਰੀ, ਮੁਸ਼ਕਲਾਂ ਵਿਘਨਾਂ ਦਾ ਨਾਸ ਕਰਨ ਵਾਲੇ, ਜਿਨ੍ਹਾਂ ਦੇ ਸ਼ਰਨ ਜੀਵਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਲੀ, ਸਰਬ ਕਲਾ ਸਮਰੱਥ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਚਵਰ ਤਖਤ ਦੇ ਮਾਲਕ, ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਕਲਯੁਗੀ ਜੀਵਾਂ ਦਾ ਉਧਾਰ ਕਰਦੀ। ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ ਅੰਮ੍ਰਿਤਸਰ ਵਿੱਚ ਵਿਰਾਜਦੇ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਬਾਲਕ ਅਵਸਥਾ ਵਿੱਚ ਜਿਨ੍ਹਾਂ ਨੂੰ ਸੀਤਲਾ ਦੀ ਬਿਮਾਰੀ ਆਈ ਹੋਈ ਤੇ ਉਧਰ ਪ੍ਰਿਥੀ ਚੰਦ ਦੇ ਘਰ ਆਪਸ ਵਿੱਚ ਗੱਲਾਂ ਬਾਤਾਂ ਹੁੰਦੀਆਂ। ਪ੍ਰਿਥੀਏ ਨੇ ਹਿਰਦੇ ਵਿੱਚ ਬੜਾ ਆਨੰਦ ਧਾਰਨ ਕੀਤਾ ਤੇ ਕਰਮੋਂ ਦੇ ਕੋਲ ਜਾ ਕੇ ਉਸਨੇ ਕਿਹਾ ਕਿ ਹੁਣ ਤੂੰ ਵੇਖ ਰਹੀ ਹੈ ਜਿਵੇਂ ਉਹਨਾਂ ਦੇ ਪੁੱਤਰ ਦਾ ਹਾਲ ਹੈ, ਹੁਣ ਜਿਉਣ ਦੀ ਕੋਈ ਆਸ ਨਹੀਂ ਹੈ, ਉਹ ਬਹੁਤ ਦੁਖੀ ਹੈ ਜੋ ਸੀਤਲਾ ਦੀ ਬਿਮਾਰੀ ਆਈ ਹੋਈ ਕਿ ਮੇਰੇ ਬਚਨਾਂ ਨੂੰ ਸੱਚੇ ਮੰਨਣਾ। ਜਿਵੇਂ ਮੈਂ ਪਹਿਲਾਂ ਗੁੱਸੇ ਵਿੱਚ ਆ ਕੇ ਕਿਹਾ ਸੀ, ਉਸ ਤਰ੍ਹਾਂ ਹੀ ਬਹੁਤ ਸੀਤਲਾ ਨਿਕਲੀ ਹੈ ਤੇ ਹੁਣ ਉਸ ਦੀ ਮੌਤ ਜ਼ਰੂਰ ਹੋ ਜਾਵੇ। ਮੈਂ ਕਈ ਵਾਰ ਪਰਤਾਵਾ ਲਿਆ ਕਿ ਮੇਰਾ ਵਾਕ ਕਦੇ ਬੇਅਰਥ ਨਹੀਂ ਜਾਂਦਾ, ਪ੍ਰਿਥੀ ਚੰਦ ਇਹੋ ਜਿਹੀਆਂ ਗੱਲਾਂ ਕਰਦਾ। ਇਹ ਕੇਵਲ ਗੁਰੂ ਅਰਜਨ ਦੇਵ ਮਹਾਰਾਜ ਜੀ ਜਾਣਦੇ ਹੈ, ਇਸ ਰਮਜ ਨੂੰ ਹੋਰ ਕੋਈ ਨਹੀਂ ਸਮਝਦਾ। ਇਸ ਕਰਕੇ ਉਹ ਮੈਥੋਂ ਬਹੁਤ ਡਰਦਾ ਹੈ। ਜਦ ਵੀ ਮੈਨੂੰ ਮਿਲਦਾ ਹੈ ਤਾਂ ਮੇਰੇ ਚਰਨਾਂ ਤੇ ਬੰਦਨਾ ਕਰਦਾ। ਮਾਂ ਦੇ ਤੋਂ ਨਹੀਂ ਡਰਦਾ, ਭੋਲਾ ਸੁਭਾਅ ਹੋਣ ਕਰਕੇ ਉਹ ਕੁਝ ਬੋਲਦੇ ਨਹੀਂ। ਪੁੱਤਰ ਮਰਨ ਤੋਂ ਬਾਅਦ ਦੀਨ ਬਣ ਜਾਵੇ। ਆਪਣੇ ਪਤੀ ਦੇ ਇਹ ਬੋਲ ਸੁਣ ਕੇ ਕਰਮੋਂ ਨੂੰ ਚੈਨ ਆਇਆ, ਹਿਰਦੇ ਵਿੱਚ ਪ੍ਰਸੰਨ ਹੋਈ, ਨੈਣ ਖਿੜ ਜਾਂਦੇ।
ਕਿ ਜਿਸ ਤਰ੍ਹਾਂ ਜੇ ਤੁਹਾਡਾ ਬਚਨ ਸੱਚਾ ਹੋ ਜਾਵੇ, ਇਸ ਬਰਾਬਰ ਕੋਈ ਖੁਸ਼ੀ ਦੀ ਗੱਲ ਨਹੀਂ। ਜਿਸ ਪਾਸ ਦਸਾਂ ਵੀਹਾਂ ਪਿੰਡਾਂ ਦਾ ਰਾਜ ਹੋਵੇ, ਖਰਚਾ ਵੱਡਾ ਹੋਵੇ, ਸਾਜ਼ ਸਮਾਨ ਵੀ ਟੁੱਟਿਆ ਹੋਵੇ, ਉਸ ਪਾਸ ਜੇ ਅਚਾਨਕ ਐਸੀ ਵਾਰਤਾ ਬਣ ਜਾਵੇ, ਉਹ ਸਭ ਸ੍ਰਿਸ਼ਟੀ ਦਾ ਰਾਜ ਪਾ ਲਵੇ, ਤੇ ਇਸ ਪ੍ਰਕਾਰ ਸਾਨੂੰ ਫਿਰ ਪ੍ਰਸੰਨਤਾ ਹੋਵੇ, ਸਾਡਾ ਬੰਸ ਜੇ ਗੁਰਤਾ ਪਾ ਲਵੇ, ਹਜ਼ਾਰਾਂ ਸਾਲਾਂ ਤੱਕ ਪੂਜਾ ਹੋਵੇਗੀ। ਇਹ ਵਿੱਚ ਜੱਗ ਦੇ ਵਿੱਚ ਸਾਡੇ ਵਰਗਾ ਹੋਰ ਕੋਈ ਦੂਜਾ ਨਹੀਂ ਹੋਵੇਗਾ। ਬਹੁਤ ਲੋਕ ਸਿੱਖ ਬਣ ਕੇ ਸਾਡੀ ਪੂਜਾ ਕਰਨਗੇ, ਚੰਦਰਮਾ ਵਾਂਗੂ ਨਮਸਕਾਰ ਕਰਕੇ ਆਨੰਦਿਤ ਹੋਣਗੇ। ਇਸ ਤਰ੍ਹਾਂ ਪਾਪ ਬਾਰੇ ਸੋਚਦੀ ਹੈ ਕਿ ਕਿਵੇਂ ਅਨਰਥ ਹੋਵੇ। ਜਿਸ ਪ੍ਰਿਥੀਏ ਦੇ ਸੱਚੇ ਹੋਏ ਸਾਰੇ ਵਿਚਾਰ ਬੇਅਰਥ ਹੋਣੇ ਹਨ। ਪਾਪ ਨੂੰ ਰਾਤ ਦਿਨ ਬਹੁਤ ਪਿਆਰ ਕਰਦੇ, ਜਿਹੜੇ ਇਸ ਤਰ੍ਹਾਂ ਕਰਨ ਵਿੱਚ ਭੈ ਨਹੀਂ ਜਾਣਦੇ, ਉਹ ਨਰਕ ਵਿੱਚ ਪੈ ਜਾਂਦੇ। ਪਿਰਥੀਏ ਦੀ ਘਰ ਲੁਕ ਲੁਕ ਕੇ ਆਨੰਦ ਕਰਦੇ, ਪਰ ਬਹੁਤ ਦੁਸ਼ਟ ਬੁੱਧੀ ਹੈ ਜੋ ਦੂਸਰੇ ਦਾ ਦੁੱਖ ਚਾਹੁੰਦੇ ਨੇ। ਇਹ ਦੁਨੀਆ ਵਿੱਚ ਅਪਜਸ ਤੋਂ ਲੋਕ ਡਰਦੇ ਨਹੀਂ, ਪਰ ਪਰਲੋਕ ਵਿੱਚ ਜਾ ਕੇ ਜ਼ਰੂਰ ਨਰਕ ਪ੍ਰਾਪਤ ਕਰ ਲੈਂਦੇ। ਪੰਜਵੇਂ ਦਿਨ ਸ੍ਰੀ ਗੁਰੂ ਹਰਗੋਬਿੰਦ ਦਾ ਦੁੱਖ ਹੋਰ ਵਧੇ। ਰੰਚ ਭਰ ਵੀ ਸੁਖ ਨਹੀਂ ਹੈ, ਸਾਰੀਆਂ ਫਿੰਮਣੀਆਂ ਇੱਕੇ ਵਾਰ ਫਿਸ ਜਾਂਦੀਆਂ, ਜਿਹੜੀਆਂ ਮੋਤੀਆਂ ਵਾਂਗ ਬਹੁਤ ਚਮਕਦੀਆਂ। ਨਾ ਕੁਝ ਖਾਂਦੇ, ਨਾ ਪੀਂਦੇ, ਨਾ ਬੋਲਦੇ, ਚੁੱਪ ਰਹਿੰਦੇ। ਰੂੰ ਆਦਿਕ ਪਾ ਕੇ ਬਿਸਤਰੇ ਨੂੰ ਨਰਮ ਕੀਤਾ, ਦੂਸਰੀ ਤਰਫ ਪਾਸਾ ਬੜੀ ਮੁਸ਼ਕਲ ਦੇ ਨਾਲ ਮੋੜਦੇ ਹੈ। ਕੋਈ ਫੜ ਕੇ ਪਾਸਾ ਦਬਾਉਂਦਾ ਤੇ ਨਹੀਂ, ਇੱਕ ਦੇ ਇੱਕ ਪਾਸੇ ਹੀ ਪਏ ਰਹਿੰਦੇ। ਮਾਤਾ ਗੰਗਾ ਜੀ ਵੇਖ ਕੇ ਬਹੁਤ ਚਿੰਤਾ ਕਰਦੇ ਹੈ, ਕਹਿੰਦੇ, ਹੇ ਆਨੰਦ ਦੇ ਬੱਦਲ ਸਤਿਗੁਰੂ ਜੀ, ਸਹਾਈ ਹੋਵੋ, ਮੈਂ ਬਹੁਤ ਗਰੀਬ ਹਾਂ, ਇਹੀ ਮੇਰਾ ਧਨ ਹੈ। ਆਪ ਜੀ ਇਹ ਘੋਰ ਦੁੱਖ ਨੂੰ ਮਹਾਰਾਜ ਦੂਰ ਕਰੋ। ਹੇ ਕਿਰਪਾ ਦੇ ਨਿਧਾਨ, ਜਾਹਰ ਜਹਾਨ ਦੀਨਾ ਨਾਥ, ਮੇਰੇ ਸ੍ਰੇਸ਼ਟ ਪੁੱਤਰ ਨੂੰ ਆਰਾਮ ਦਿਓ ਮਹਾਰਾਜ।
ਦਿਨ ਰਾਤ ਚੈਨ ਰਹਤੇ ਬਚਨ ਕਹਿੰਦੇ। ਇਸ ਤਰ੍ਹਾਂ ਮਾਤਾ ਗੰਗਾ ਜੀ ਅਕਾਲ ਪੁਰਖ ਦਾ ਜਸ ਬੋਲਦੇ ਰਹਿੰਦੇ, ਬਾਰ-ਬਾਰ ਲੰਮੇ ਸਾਹ ਲੈਂਦੇ, ਅੱਖਾਂ ਵਿੱਚ ਜਲ ਭਰ ਕੇ ਪਾਣੀ ਦੀਆਂ ਬੂੰਦਾਂ ਥੱਲੇ ਡਿੱਗਦੀ, ਇੱਕ ਟਕ ਦ੍ਰਿਸ਼ਟੀ ਲਾ ਕੇ ਆਪਣੇ ਪੁੱਤਰ ਦੇ ਅੰਗਾਂ ਨੂੰ ਵੇਖਦੀ ਰਹਿੰਦੀ। ਇਹ ਪ੍ਰਿਥਮੀ ਵੱਲ ਵੇਖ ਕੇ ਅਚਲ ਰਹਿ ਜਾਂਦੇ। ਉਹਨਾਂ ਦਾ ਸਰੀਰ ਕਮਜ਼ੋਰ ਹੋਇਆ, ਚੁੱਪ ਧਾਰ ਕੇ ਪੁੱਤਰ ਦੀ ਪਾਸ ਬੈਠੇ ਰਹਿੰਦੇ ਮਾਤਾ ਗੰਗਾ। ਇਸ ਤਰ੍ਹਾਂ ਪੰਜ ਦਿਨ ਤੱਕ ਸਾਰਾ ਪਰਿਵਾਰ, ਦਾਸ ਦਾਸੀਆਂ ਬੜੇ ਦੁਖੀ ਹੋ ਰਹੇ। ਕੋਈ ਰੁਚੀ ਅਨੁਸਾਰ ਭੋਜਨ ਨਹੀਂ ਛਕਦਾ। ਹਿਰਦੇ ਵਿਆਕੁਲ ਹੋਣ ਕਰਕੇ ਆਪਣੀ ਸੰਭਾਲ ਨਹੀਂ ਹੈ, ਰਾਤ ਨੂੰ ਸੌਂਦੇ ਨਹੀਂ, ਪੁੱਤਰ ਦੀਆਂ ਹੀ ਗੱਲਾਂ ਬਾਤਾਂ ਕਰਦੇ ਰਹਿੰਦੇ। ਫਿਰ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਜਾ ਕੇ ਕਹਿੰਦੇ ਕਿ ਮਾਤਾ ਗੰਗਾ ਜੀ ਦਿਨ ਰਾਤ ਭੋਜਨ ਨਹੀਂ ਖਾਂਦੇ, ਤੇ ਸਤਿਗੁਰੂ ਜੀ ਸੁਣ ਕੇ ਧੀਰਜ ਦਿੰਦੇ ਕਿ ਭਾਈ ਡਰਨ ਦੀ ਕੋਈ ਲੋੜ ਨਹੀਂ, ਕੇਵਲ ਇੱਕ ਪਾਰ ਬ੍ਰਹਮ ਦੀ ਆਸ ਧਾਰਨ ਕਰੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਦਾ ਹੀ ਇਹਨਾਂ ਦੇ ਸਹਾਈ ਹੈ, ਜਿਨ੍ਹਾਂ ਦਾ ਨਾਮ ਜਪਣ ਦੇ ਨਾਲ ਸਾਰੇ ਹੀ ਦੁੱਖ ਦੂਰ ਹੋ ਜਾਂਦੇ। ਬਹੁ ਇਸ ਪ੍ਰਕਾਰ ਤਿਸ ਕੋ ਸੁਨਾਈ ਹੈ, ਇੱਕ ਪੁੱਤਰ ਕਿਮ ਚੈਨ ਪਾਈ। ਜਬ ਦਿਵਸ ਖਸ਼ਟਮੋ ਪਾਵ ਬੂਤ, ਤੇ ਰਾਤ ਫਿਰੀ ਮੁਰ ਜਾਨ ਰੀਤ। ਉਹ ਫਿਰ ਇਸ ਪ੍ਰਕਾਰ ਉਹਨਾਂ ਨੂੰ ਸੁਣਾਉਂਦੇ ਕਿ ਇੱਕ ਪੁੱਤਰ ਹੈ, ਕਿਵੇਂ ਚੈਨ ਪਾਇਆ ਜਾ ਸਕਦਾ। ਜਦ ਛੇਵਾਂ ਦਿਨ ਬੀਤੇ ਤਾਂ ਉਸ ਰਾਤ ਉਹ ਸੀਤਲਾ ਦਾ ਮੋੜ ਪੈ ਜਾਂਦਾ। ਤਦ ਪਈ ਪ੍ਰਾਤ ਉਦਯੰਤ ਭਾਨਾ, ਸ੍ਰੀ ਹਰਿ ਗੋਬਿੰਦ ਅਖੀਆ ਮਹਾਨ। ਬਿਕਸੇ ਵਿਸਾਲ ਜਲ ਕਮਲ ਪੱਤਰ, ਪਿਕ ਮਾਤ ਅੰਧ ਅਤ ਭਾਵ ਚਿਤਰ। ਤਦ ਫਿਰ ਜਦੋਂ ਸਵੇਰ ਹੋਈ, ਸੂਰਜ ਚੜ੍ਹਿਆ, ਤਾਂ ਸ੍ਰੀ ਹਰਗੋਬਿੰਦ ਜੀ ਨੇ ਮਹਾਨ ਨੇਤਰਾਂ ਨੂੰ ਖੋਲ੍ਹਿਆ। ਨੇਤਰ ਕਮਲ ਪੁੱਤਰ ਪੱਤਰ ਵਾਂਗ ਵਿਸ਼ਾਲ ਖਿੜ ਜਾਂਦੇ। ਔਰ ਮਾਤਾ ਜੀ ਇਹ ਵਚਿੱਤਰ ਨਜ਼ਾਰਾ ਵੇਖ ਕੇ ਬੜੇ ਪ੍ਰਸੰਨ ਹੁੰਦੀ।
ਕੁਝ ਭਰੋਸਾ ਹੋਏ, ਨੈਣ ਸਾਬਤ ਰਹੇ, ਪੁੱਤਰ ਦੇ ਸਰੀਰ ਨੂੰ ਹੋਸ਼ ਆਈ ਹੈ। ਮੂੰਹ ਦੇ ਨਾਲ ਕੁਝ ਖਾਧਾ ਪੀਤੇ ਵੇਖ ਕੇ ਸਾਰਾ ਪਰਿਵਾਰ ਪ੍ਰਸੰਨ ਹੋ ਜਾਂਦਾ, ਹਿਰਦੇ ਵਿੱਚ ਧੀ ਧੀਰਜ ਆ ਜਾਂਦੇ, ਖੁਸ਼ੀ ਖੁਸ਼ੀ ਬੋਲਦੇ ਕਹਿੰਦੇ ਨੇ, ਹੇ ਗੁਰੂ ਨਾਨਕ ਦੇਵ ਮਹਾਰਾਜ, ਤੁਸੀਂ ਧੰਨ ਹੋ। ਸਤਿਗੁਰੂ ਜੀ ਦੁੱਖ ਦੇ ਸਮੇਂ ਆ ਕੇ ਸਹਾਇਤਾ ਕਰਦੇ ਹੋ, ਆਪਣਾ ਦਾਸ ਜਾਣ ਕੇ ਬਚਾਏ। ਸੁਨ ਮਹਾਦੇਵ ਸ਼ੁੱਧ ਹੇਤ ਆਈ, ਨਿਤ ਚੰਤ ਕਰਤ ਸੁਖ ਕੋ ਮਨਾਏ। ਗੁਰ ਅਰਜਨ ਡਿਗ ਬੈਠ ਸੁਆਈ, ਕਰ ਨਮੋ ਸੇ ਤੇ ਅਦ ਮਿਟਾਈ। ਇਹ ਸੁਣ ਕੇ ਮਹਾਦੇਵ ਜੀ ਵੀ ਖਬਰ ਲੈਣ ਵਾਸਤੇ ਆਏ, ਨਿਤ ਚਿੰਤਾ ਕਰਦੇ ਨੇ, ਸੁਖ ਮਨਾਏ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਸ ਆ ਕੇ ਬੈਠ ਜਾਂਦੇ। ਗੁਰੂ ਜੀ ਬੜੇ ਆਦਰ ਸਹਿਤ ਨਮਸਕਾਰ ਕਰਕੇ ਬਿਠਾਉਂਦੇ। ਕਹਿਣ ਲੱਗੇ, ਬਾਲਕ ਦੇ ਸਰੀਰ ਦੀ ਸੁਖ ਬਾਰੇ ਦੱਸੋ ਕਿ ਮੈਂ ਸੁਣਿਆ ਕਿ ਹੁਣ ਪੀੜ ਹਟ ਗਈ, ਮਾਤਾ ਦੇ ਦਾਣੇ ਕਿਸ ਤਰ੍ਹਾਂ ਫਿਸੇ, ਬਾਲਕ ਦੇ ਨੇਤਰ ਬਚੇ, ਸ਼ੁਭ ਮੁਖੜਾ ਫਿਰ ਸੁਹਾਵਣਾ ਹੋਏ। ਆਪਣੀ ਕੰਨਾਂ ਨਾਲ ਸੁਣ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਕਿ ਤੁਸੀਂ ਵਿਸ਼ਾਲ ਕਿਰਪਾ ਕੀਤੀ, ਉਹ ਪਹਿਲਾਂ ਵਾਂਗ ਠੀਕ ਠਾਕ ਹੈ, ਬੜੀ ਪ੍ਰਸੰਨਤਾ ਹੋਈ, ਕੋਈ ਵਿਗੜ ਨਹੀਂ ਆਇਆ। ਹੁਣ ਸਾਰੇ ਸਰੀਰ ਦੀ ਸੀਤਲਤਾ ਜਿਹੜੀ ਹੈ ਮੁੜ ਪਈ ਹੈ। ਫਿਸੀਆਂ ਦੇ ਫਿਸਣ ਦੀ ਸਾਰੀ ਜਿਹੜੀ ਪੀੜ ਹੈ ਹਟ ਜਾਂਦੀ ਹੈ ਜਦੋਂ ਉਹ ਫਿੰਸੀਆਂ ਫਿਸ ਜਾਂਦੀਆਂ। ਦੀਨਾਨਾਥ ਪ੍ਰਭੂ ਜੀ ਸਹਾਈ ਹੋਏ, ਦੋਵੇਂ ਨੈਣ ਆਪਣਾ ਹੱਥ ਦੇ ਕੇ ਬਚਾਏ। ਕੁਛ ਲੱਗੇ ਉਹ ਕਰਨੇ ਅਬ ਖਾਨ ਪਾਨਾ, ਹੁਟ ਹੈ ਅਰੋਗ ਅੰਗ ਨ ਮਾਨਾ। ਜਬ ਆਏ ਪ੍ਰਥਮ ਸ਼ੁੱਧ ਲੀਨੇ ਆਪ, ਤਬ ਥੀ ਬਿਹਾਲ ਸਭ ਤਨ ਸੰਤਾਪ। ਹੁਣ ਕੁਝ ਖਾਣ ਪੀਣ ਵੀ ਲੱਗੇ, ਸਰੀਰ ਦੇ ਅੰਗਾਂ ਤੋਂ ਵੀ ਅਰੋਗ ਹੋ ਜਾਵੇ। ਜਦ ਆਪ ਪਹਿਲਾਂ ਖਬਰ ਲੈਣ ਆਏ ਸੀ ਤਾਂ ਬਹੁਤ ਬੇਹਾਲ ਸੀ, ਸਾਰਾ ਸਰੀਰ ਦੁਖੀ ਸੀ। ਤੁਹਾਡੀ ਦਇਆ ਦੇ ਨਾਲ ਸਾਰੇ ਸਰੀਰ ਨੂੰ ਆਰਾਮ ਆਇਆ। ਹੁਣ ਸਰੀਰ ਦੇ ਅੰਗਾਂ ਦੀ ਪੀੜ ਬਹੁਤ ਘਟੀ। ਇਹ ਸੁਣ ਕੇ ਮਹਾਦੇਵ ਜੀ ਪ੍ਰਸੰਨ ਹੋਏ, ਅਸੀਸ ਦਿੱਤੀ, ਬੜਾ ਸੁਖ ਪਾਇਆ। ਹੁਣ ਪਿਰਥੀਆ ਕਪਟ ਧਾਰ ਕੇ ਆਇਆ, ਉਹਦੇ ਹਿਰਦੇ ਵਿੱਚ ਅਨਰਥ ਹੈ, ਮੂੰਹ ਤੋਂ ਮਿੱਠੇ ਬੋਲ ਬੋਲਦਾ ਹੈ। ਗੁਰੂ ਜੀ ਨੇ ਆਦਰ ਨਾਲ ਨਮਸਕਾਰ ਕੀਤੀ, ਬੜਾ ਪ੍ਰੇਮ ਧਾਰ ਕੇ ਬਿਠਾਇਆ।
ਕਹਿਣ ਲੱਗਾ, ਪੁੱਤਰ ਬਾਰੇ ਦੱਸੋ ਜਿਵੇਂ ਉਸ ਦਾ ਹਾਲ ਹੈ। ਸੀਤਲਾ ਬਹੁਤ ਦੁਖਦਾਇਕ ਬਿਮਾਰੀ ਹੈ। ਇਸ ਵਿੱਚ ਸਦਾ ਡਰ ਹੁੰਦਾ ਹੈ ਕਿ ਅੱਖਾਂ ਬੰਦ ਨੇ, ਖੋਲ੍ਹੀਆਂ ਨੇ, ਈਸ਼ਵਰ ਸੋ ਕਰੇ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਗੁਰੂ ਜੀ ਕਿਹਾ ਕਿ ਪ੍ਰਭੂ ਸਹਾਈ ਹੋਵੇ, ਤੁਹਾਡੀ ਕਿਰਪਾ ਨੇ ਬਚਾਇਆ। ਇਹ ਕਾਰਜ ਜੀਵਾਂ ਦੇ ਵੱਸ ਵਿੱਚ ਨਹੀਂ, ਇਹ ਈਸ਼ਵਰ ਆਪ ਹੀ ਜੀਵਾਉਂਦਾ ਹੈ ਤੇ ਆਪ ਹੀ ਮਾਰਨ ਵਾਲੇ। ਇਕੇ ਆਸ ਪ੍ਰਭੂ ਕੀ ਧਰਤ ਚੀਤ, ਜੋ ਸਕਲ ਜਗਤ ਦੁਖ ਸੁਖ ਹੈ ਕੀਤ। ਇਮ ਸੁਨੀਐ ਪ੍ਰਿਥੀ ਜਾਨ ਲੀਨਾ, ਨਹੀਂ ਕੁਸਲੇ ਨੋ ਕੀ ਕਸ਼ਟ ਪੀਨਾ। ਇੱਕ ਪ੍ਰਭੂ ਦੀ ਆਸ ਚਿੱਤ ਵਿੱਚ ਧਾਰਨ ਕੀਤੀ, ਜੋ ਜਗਤ ਦੇ ਸਾਰੇ ਦੁੱਖਾਂ ਸੁੱਖਾਂ ਦਾ ਕਰਤਾ ਹੈ। ਇਸ ਤਰ੍ਹਾਂ ਸੁਣ ਕੇ ਪ੍ਰਿਥੀ ਚੰਦ ਨੇ ਇਹ ਜਾਣ ਲਿਆ ਕਿ ਠੀਕ ਠਾਕ ਨਹੀਂ ਹੈ, ਇਹਨਾਂ ਦੇ ਦੁੱਖ ਬਹੁਤ ਵਧੇ ਹੋਏ ਨੇ। ਚਿਹਰਾ ਬੜਾ ਦੁਖੀ ਹੋਇਆ ਵਿਖਾਇਆ, ਚਿੱਤ ਵਿੱਚ ਅਧਿਕ ਆਨੰਦ ਵਧਾਇਆ। ਵੱਡੀ ਕਪਟੀ ਉੱਠ ਕੇ ਘਰ ਨੂੰ ਚਲਾ ਜਾਂਦਾ ਹੈ। ਹਿਰਦੇ ਵਿੱਚ ਸਮਝਦਾ ਕਿ ਬਾਲਕ ਜਿਉਂਦਾ ਨਹੀਂ ਰਵੇਗਾ। ਇਸ ਤਰ੍ਹਾਂ ਸੱਤਵਾਂ ਦਿਨ ਬੀਤ ਜਾਂਦਾ ਹੈ। ਸ਼੍ਰੀ ਹਰਗੋਬਿੰਦ ਜੀ ਜੋ ਸਰੀਰ ਤੌਰ ਤੇ ਆਨੰਦਮਈ ਹੋ ਜਾਂਦੇ, ਫਿਰ ਰੁਚੀ ਅਨੁਸਾਰ ਭੋਜਨ ਛਕਦੇ, ਫਿਰ ਸਾਰੀਆਂ ਫਿੰਸੀਆਂ ਖੁਸ਼ਕ ਹੋਣ ਲੱਗੀਆਂ, ਸਰੀਰ ਪਹਿਲੀ ਜਿਲਦ ਵਾਂਗ ਹੀ ਖੁਸ਼ਕ ਹੋ ਜਾਂਦਾ, ਸਭ ਨਿਸ਼ਾਨ ਮਿਟ ਜਾਂਦੇ, ਕੋਈ ਦਿਖਾਈ ਨਹੀਂ ਦਿੰਦਾ। ਮਾਤਾ ਗੰਗਾ ਜੀ ਨੇ ਸੁਖ ਦੇ ਨਾਲ ਆਪਣੇ ਪੁੱਤਰ ਦੇ ਸਰੀਰ ਨੂੰ ਸਾਫ਼ ਕੀਤਾ ਹੈ। ਗਰਮ ਜਲ ਦੇ ਨਾਲ ਚੰਦਨ ਵਾਂਗੇ ਮੁਖੜੇ ਨੂੰ ਧੋਂਦੀ ਹੈ। ਸਾਰੇ ਦਾਸ ਦਾਸੀਆਂ ਆਏ, ਬੜੇ ਖੁਸ਼ ਹੋ ਕੇ ਉਹਨਾਂ ਨੇ ਬਚਨ ਸੁਣਾਏ। ਹਿਰਦੇ ਵਿੱਚ ਆਨੰਦ ਮੰਗਲ ਧਾਰ ਕੇ ਪੁੱਤਰ ਦੀ ਵਧਾਈ ਲਵੋ। ਜਿੱਥੇ ਕਿੱਥੇ ਨਰ ਨਾਰੀਆਂ ਸਾਰੀ ਇਹ ਖਬਰ ਸੁਣ ਕੇ ਬੜੇ ਉਤਸ਼ਾਹ ਕਰਦੀ। ਆਪਣੇ ਪੁੱਤਰ ਨੂੰ ਇਸ਼ਨਾਨ ਕਰਵਾ ਕੇ ਮਾਤਾ ਗੰਗਾ ਸੁੰਦਰ ਗਹਿਣੇ ਕੱਪੜੇ ਪਵਾਉਂਦੀ। ਮਾਤਾ ਬਲਹਾਰ ਜਾਂਦੀ ਹੈ, ਜਿਵੇਂ ਪੁੱਤਰ ਨੇ ਨਵਾਂ ਜਨਮ ਪਾਇਆ ਹੋਵੇ। ਫਿਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਸ ਦਾਸ ਬਾਲਕ ਸ੍ਰੀ ਹਰਗੋਬਿੰਦ ਨੂੰ ਚੁੱਕ ਕੇ ਲਿਆਉਂਦੇ, ਚਰਨ ਕਮਲਾਂ ਤੇ ਪਾ ਕੇ ਹਿਰਦੇ ਦਾ ਆਨੰਦ ਵਧਾਏ। ਜਦ ਗੁਰੂ ਜੀ ਨੇ ਪੁੱਤਰ ਨੂੰ ਬੜਾ ਖੁਸ਼ ਹੋਇਆ ਖੁਸ਼ ਹੋਇਆ ਵੇਖਿਆ, ਚੁੱਕ ਕੇ ਮਹਾਰਾਜ ਆਪਣੀ ਗੋਦ ਵਿੱਚ ਬਿਠਾ ਲੈਂਦੇ, ਫਿਰ ਸਿਰ ਤੇ ਹੱਥ ਧਰ ਕੇ ਖੁਸ਼ ਹੋ ਕੇ ਅਸੀਸ ਦਿੰਦੇ। ਚਾਰ ਬਲੋਚਨ ਹੀਰ ਕੇਰ ਅਰ ਸੁਖ ਸਕਲ ਸਰੀਰ, ਕਰਿਓ ਸ਼ਬਦ ਅਰਜਨ ਗੁਰੂ ਜੋ ਧੀਰਨ ਮੈਂ ਧੀਰ। ਪੁੱਤਰ ਦੇ ਸੁੰਦਰ ਨੈਣ, ਸਾਰਾ ਸੁਖੀ ਸਰੀਰ ਵੇਖ ਕੇ ਗੁਰੂ ਅਰਜਨ ਦੇਵ ਜੀ ਜਿਹੜੇ ਵੱਡੇ ਧੀਰਜਵਾਨ ਨੇ, ਉਹਨਾਂ ਨੇ ਫਿਰ ਉੱਥੇ ਸ਼ਬਦ ਉਚਾਰਨ ਕੀਤਾ। ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਪਈ ਸੀਵ। ਰਹਾਉ। ਸੀਤਲਾ ਤੇ ਰਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਪੁੱਤਰ ਦੀਆਂ ਅੱਖਾਂ ਖੋਲ ਦਿੱਤੀਆਂ। ਸਾਰੇ ਜਿਹੜੇ ਮੇਰੇ ਮਨ ਦੇ ਭਰਮ ਸੀ ਉਹ ਸਾਰੇ ਦੂਰ ਹੋ ਜਾਂਦੇ ਅਤੇ ਮੇਰੀ ਸੇਵਾ ਸਫਲ ਹੋ ਜਾਂਦੀ। ਆਨੰਦ ਦੇਣ ਵਾਲੇ ਪ੍ਰਭੂ ਨੇ ਉਸ ਚੇਚਕ ਦੀ ਬਿਮਾਰੀ ਤੋਂ ਬਚਾਇਆ। ਪਾਰ ਬ੍ਰਹਮ ਪ੍ਰਭੂ ਨੇ ਆਪਣੀ ਮਿਹਰ ਕੀਤੀ ਹੈ ਕਿ ਹੇ ਨਾਨਕ ਜੀ, ਕੇਵਲ ਉਹੀ ਜਿਉਂਦਾ ਹੈ ਜੋ ਪ੍ਰਭੂ ਦੇ ਨਾਮ ਦਾ ਸਿਮਰਨ ਕਰਦਾ, ਸਾਧ ਸੰਗਤ ਵਿੱਚੋਂ ਵਾਹਿਗੁਰੂ ਦਾ ਅੰਮ੍ਰਿਤ ਰਸ ਪੀਂਦਾ ਹੈ। ਸ਼੍ਰੀ ਨਾਨਕ ਗੁਰਦੇਵ ਨੇ ਕਰੇ ਸੁਨੈਨ ਪ੍ਰਕਾਸ਼, ਰੱਛਾ ਕੀਨਸ ਹਾਥ ਦੇ ਲਖ ਪੂਰੀ ਮਮ ਆਸ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਸ੍ਰੇਸ਼ਟ ਨੈਣ ਖੋਲ ਦਿੱਤੇ, ਹੱਥ ਦੇ ਕੇ ਮੇਰੇ ਪੁੱਤਰ ਦੀ ਰੱਖਿਆ ਕੀਤੀ ਹੈ ਤੇ ਮੇਰੀ ਆਸ ਪੂਰੀ ਕੀਤੀ। ਮੇਰੀ ਪੂਰੀ ਹੋਣੀ ਸੇਵਾ ਜਾਣ ਕੇ ਮੇਰੇ ਭਰਮ ਨੂੰ ਦੂਰ ਕੀਤਾ ਹੈ। ਸਭ ਨਿੰਦਕ ਝੂਠੇ ਕਰਕੇ ਨਿਸ਼ਚਿੰਤ ਰੂਪ ਵਿੱਚ ਆਪਣੇ ਆਪ ਕਰ ਲਏ। ਬੜੀ ਭਿਆਨਕ ਸੀਤਲਾ ਨਿਕਲੀ ਸੀ, ਉਸ ਤੋਂ ਬਚਾ ਲਿਆ। ਪਾਰ ਬ੍ਰਹਮ ਕਰਤਾਰ ਨੇ ਆਪਣੇ ਦਾਸ ਦਾ ਉਧਾਰ ਕੀਤਾ। ਸ਼੍ਰੀ ਗੁਰੂ ਨਾਨਕ ਨਾਮ ਕੋ ਜਪਤ ਹੋਏ ਚਿਰ ਜੀਵ।